ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਚੈਨਲ ਨੂੰ ਜਰੂਰ ਮੇਰੇ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ। ਤੇ ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏਂਗੇ ਕਾਫੀ ਜ਼ਿਆਦਾ ਸੋਹਣੇ ਸੂਟ ਨੇਗੇ, ਤੇ ਤੁਸੀਂ ਉਹਦੇ ਵਿੱਚੋਂ ਮੈਚਿੰਗ ਵੀ ਬਣਾ ਸਕਦੇ ਹੋ, ਤੁਸੀਂ ਆਲ ਓਵਰ ਵੀ ਲੈ ਸਕਦੇ ਹੋ, ਜਿਵੇਂ ਵੀ ਤੁਹਾਨੂੰ ਸਹੀ ਲੱਗੇ ਤੁਸੀਂ ਉਸ ਤਰ੍ਹਾਂ ਸੂਟ ਹੈ ਜਿਹੜਾ ਲੈ ਸਕਦੇ ਹੋਗੇ। ਕਾਫੀ ਜ਼ਿਆਦਾ ਸੋਹਣੇ ਸੂਟ ਨੇਗੇ। ਮੈਂ ਹਨਾ ਰਿਪੀਟ ਸਟਾਕ ਬਹੁਤ ਮੰਗਾਉਣੀ ਹੈ, ਜਿਹੜਾ ਜ਼ਿਆਦਾ ਡਿਮਾਂਡ ਦੇ ਵਿੱਚ ਰਹਿੰਦਾ ਹੈਗਾ। ਮੈਂ ਉਹ ਜਿਹੜਾ ਸਟਾਕ ਹੈਗਾ ਰਿਪੀਟ ਆਪਾਂ ਮੰਗਾਉਣੇ ਹੀ ਮੰਗਾਉਣੇ ਆ, ਕਿਉਂਕਿ ਕਈ ਭੈਣਾਂ ਹਨਾ, ਕਈ ਭੈਣਾਂ ਮੇਰੀਆਂ ਬਾਹਰ ਤੋਂ ਵੀਡੀਓ ਦੇਖਦੀਆਂ ਨੇ, ਚਲੋ ਇੰਡੀਆ ਵਾਲੀਆਂ ਭੈਣਾਂ ਨੇ ਨਾ ਕਾਫੀ ਪਿਛਲੀ ਵੀਡੀਓ ਦੇ ਵਿੱਚ ਸੂਟ ਆਪਣੇ ਸਿਲੈਕਟ ਕਰਕੇ ਭੇਜਦੇ ਨੇ ਵੀ ਸਾਨੂੰ ਇਹਦੇ ਨਾਲ ਦਾ ਸੂਟ ਦਿਓ, ਤੇ ਆਪਾਂ ਪਹਿਲਾਂ ਹੀ ਆਪਣਾ ਸਟਾਕ ਹੈ ਜਿਹੜਾ ਪੂਰਾ ਕਰਕੇ ਰੱਖ ਦਿਆਂਗੇ। ਤੇ ਮੈਂ ਤੁਹਾਨੂੰ ਸਭ ਤੋਂ ਪਹਿਲਾਂ ਇੰਨਾ ਕੁ ਜ਼ਿਆਦਾ ਸੋਹਣਾ ਸੂਟ ਹੈ ਰੈੱਡ ਕਲਰ ਦਾ, ਸੌਫਟ ਔਰਗੈਂਜ਼ਾ ਤੇ ਇਹ ਜਿਹੜਾ ਸੂਟ ਹੈਗਾ ਰੈਡੀ ਹੋਇਆ ਹੋਇਆ ਪ੍ਰਿੰਟ ਤੇ ਕਲੈਕਸ਼ਨ ਹੈਗੀ ਹੈ ਇਹ ਵਾਲੀ ਟੀਸਟਾ ਦੀ ਹੈਗੀ। ਸੂਟ ਤੁਸੀਂ ਦੇਖ ਸਕਦੇ ਹੋ ਇੰਨੇ ਕੁ ਜ਼ਿਆਦਾ ਸੋਹਣੇ ਨੇ, ਕਲਰ ਕੰਬੀਨੇਸ਼ਨ ਬਹੁਤ ਜ਼ਿਆਦਾ ਸੋਹਣੇ ਨੇਗੇ। ਦੇਖੋ, ਇਹਦਾ ਤੁਸੀਂ ਫੁੱਲ ਸੂਟ ਵੀ ਬਣਾ ਸਕਦੇ ਹੋ, ਤੁਸੀਂ ਫਰੋਕ ਨਾਲ ਵੀ ਬਣਾ ਸਕਦੇ ਹੋ, ਤੇ ਇਹ ਬਹੁਤ ਜ਼ਿਆਦਾ ਸੋਹਣਾ ਡਿਜ਼ਾਈਨ ਬਣੂਗਾ। ਇਹਨੂੰ ਜੇ ਤੁਸੀਂ ਸਿੰਪਲ ਸੂਟ ਵੀ ਸਟਿਚ ਕਰਵਾਉਣੇ ਹੋ, ਬਹੁਤ ਜ਼ਿਆਦਾ ਸੋਹਣਾ। ਤੇ ਪ੍ਰਾਈਸ ਰਹੇਗਾ ਜੀ ਇਹਨਾਂ ਦਾ ਸਾਢੇ ਸਤਾਈ ਸੌ। ਲਓ ਜੀ ਦੇਖੋ, ਬਹੁਤ ਜ਼ਿਆਦਾ ਸੋਹਣਾ ਸੂਟ ਹੈਗਾ। ਪਹਿਲਾ ਕਲਰ ਇਹਦੇ ਵਿੱਚ ਹੈਗਾ ਗਾ ਰੈੱਡ, ਤੇ ਦੂਜਾ ਕਲਰ ਇਹਦੇ ਵਿੱਚ ਹੈਗਾ ਮਜੈਂਟਾ। ਲਓ ਜੀ, ਦੋ ਦੋ ਸੂਟ, ਇੱਕ ਇੱਕ ਸੂਟ ਇਦਾਂ ਅਵੇਲੇਬਲ ਨੇਗੇ ਸੂਟ ਫੁੱਲ ਸਟਾਕ, ਕਿਉਂਕਿ ਜੇ ਮੈਨੂੰ ਹੋਰ ਵੀ ਮਿਲੇ ਨਾ ਸਟਾਕ, ਮੈਂ ਹੋਰ ਵੀ ਇਹਦੇ ਨਾਲ ਦਾ ਸਟਾਕ ਹੈ ਜਿਹੜਾ ਮੰਗਵਾ ਲੈਣਾ ਹੈਗਾ, ਕਿਉਂਕਿ ਬਹੁਤ ਜ਼ਿਆਦਾ ਡਿਮਾਂਡ ਦੇ ਵਿੱਚ ਹੈਗਾ। ਲਓ ਜੀ, ਕਲਰ ਪ੍ਰਿੰਟ ਤੁਸੀਂ ਦੇਖੋ ਕਿੰਨੇ ਕੁ ਜ਼ਿਆਦਾ ਸੋਹਣੇ ਨੇ, ਬਹੁਤ ਜ਼ਿਆਦਾ ਸੋਹਣੇ ਸਰਦਾਰੀ ਸੂਟ ਨੇਗੇ, ਤੁਸੀਂ ਦੇਖ ਸਕਦੇ ਹੋਗੇ। ਤੇ ਅਗਲਾ ਕਲਰ ਹੈਗਾ ਗਾ ਫਰੋਜ਼ੀ। ਦੇਖੋ ਆ ਦੇਖੋ ਕਿੰਨਾ ਸੋਹਣਾ ਪਿਆਰਾ ਕਲਰ ਹੈਗਾ, ਬਹੁਤ ਜ਼ਿਆਦਾ ਸੋਹਣਾ। ਦੁਪੱਟਾ ਕਿਸੇ ਨਾਲ ਵੀ ਨਹੀਂ ਹੈਗਾ। ਜੇ ਤੁਸੀਂ ਮੈਨੂੰ ਕਹੋਗੇ ਵੀ ਸਾਨੂੰ ਦੁਪੱਟਾ ਚਾਹੀਦਾ ਹੈਗਾ ਹਨਾ, ਤੁਸੀਂ WhatsApp ਤੇ ਆਪਣੀ ਡਿਟੇਲ ਭੇਜੋਗੇ ਵੀ ਸਾਨੂੰ ਦੁਪੱਟਾ ਚਾਹੀਦਾ, ਤਾਂ ਆਪਾਂ ਤੁਹਾਨੂੰ ਲਗਾ ਕੇ ਦੇਵਾਂਗੇ। ਤੁਸੀਂ ਬਿਨਾਂ ਦੁਪੱਟੇ ਤੋਂ ਵੀ ਲੈ ਸਕਦੇ ਹੋ। ਦੁਪੱਟਾ ਆਪਣੇ ਕੋਲੇ ਹਰ ਤਰ੍ਹਾਂ ਦੇ ਅਵੇਲੇਬਲ ਨੇਗੇ, ਜਾਰਜਟ ਦੇ, full chinon, semi chinon, pure georgette, semi muslin, pure semi muslin, ਸਾਰੇ ਹਰ ਤਰ੍ਹਾਂ ਦੇ ਟੈਬੀ, ਕਿਸੇ ਵੀ ਫੈਬਰਿਕ ਦੇ ਵਿੱਚ ਤੁਸੀਂ ਜਿਹੜਾ ਦੁਪੱਟਾ ਹੈਗਾ ਲੈ ਸਕਦੇ ਹੋਗੇ। ਹਰ ਤਰ੍ਹਾਂ ਦੇ ਫੈਬਰਿਕ ਦੇ ਵਿੱਚ ਆਪਣੇ ਕੋਲੇ ਦੁਪੱਟਾ ਅਵੇਲੇਬਲ ਹੈਗਾ। ਪਿਓਰ ਚ ਲਓ ਤੁਸੀਂ, ਸੈਮੀ ਚ ਲਓ, ਕਿਸੇ ਵੀ ਤਰ੍ਹਾਂ ਲਓ, ਠੀਕ ਹੈ ਜੀ। ਆ ਦੇਖੋ ਜੀ ਕਿੰਨਾ ਜ਼ਿਆਦਾ ਸੋਹਣਾ ਸੂਟ ਹੈਗਾ, ਕਲਰ ਤੁਸੀਂ ਦੇਖ ਸਕਦੇ ਹੋ ਬਹੁਤ ਜ਼ਿਆਦਾ ਪਿਆਰਾ ਹੈਗਾ। ਤੇ ਇਹਦੇ ਨਾਲ ਤੁਸੀਂ ਦੁਪੱਟਾ ਵੀ ਇਸ ਪੇਜ ਦਾ ਰੱਖ ਸਕਦੇ ਹੋ। ਪਰ ਜੇ ਤੁਸੀਂ ਇਹਦੇ ਨਾਲ ਦੁਪੱਟਾ ਮੈਨੂੰ ਕਹੋਗੇ ਨਾ ਵੀ ਡਾਈ ਕਰਵਾ ਕੇ ਦਿਓ, ਤਾਂ ਆਪਾਂ ਫੁੱਲ
ਖੁਸ਼ੀ ਦੀਦੀ ਨੇ ਮੈਨੂੰ ਚਾਕਲੇਟ ਦਿੱਤੀ।
ਵੱਡੀ ਨੇ।
ਓਕੇ, ਤੇ ਫੁੱਲ ਮਤਲਬ ਚਨੌਨ ਵੀ ਰੱਖ ਸਕਦੇ ਹੋਗੇ ਤੁਸੀਂ ਦੁਪੱਟਾ। ਸੈਮੀ ਤੇ ਵਾਲਾ ਕਲਰ ਨਹੀਂ ਆਉਂਦਾ, ਕਿਉਂਕਿ ਮੈਂ ਵੀਡੀਓ 'ਚ ਕਲੀਅਰ ਕਰਦਾ, ਜਿਹੜਾ ਇਹ ਕਲਰ ਹੈ ਜੀ ਇਹ ਸੈਮੀ ਤੇ ਨਹੀਂ ਆਉਂਦਾ ਹੈਗਾ। ਤੇ ਅਗਲਾ ਸੂਟ ਰਹੇਗਾ ਮਸਟਰਡ। ਇੰਨਾ ਕੁ ਜ਼ਿਆਦਾ ਸੋਹਣਾ ਸੂਟ ਹੈ ਹਨਾ, ਜਿੰਨਾ ਵੀ ਤੁਸੀਂ ਕਹਿ ਦੋ। ਲਓ ਜੀ, ਇਹਦੇ ਵਿੱਚੋਂ ਇੱਕ ਸੂਟ ਮੈਂ ਵੀ ਸਟਿਚ ਕਰਵਾਉਂਗੀ, ਇੱਕ ਫੰਕਸ਼ਨ ਆ ਰਿਹਾ ਹੈਗਾ ਸਾਡੇ ਰਿਸ਼ਤੇਦਾਰੀ 'ਚ, ਤੇ ਮੈਂ ਸੋਚਦੀ ਹਾਂ ਵੀ ਮੈਂ ਕਿਹੜਾ ਕਰਵਾਵਾਂ। ਕਲਰ ਸਾਰੇ ਹੀ ਸੋਹਣੇ ਨੇਗੇ, ਕੋਈ ਵੀ ਕਲਰ ਐਵੇਂ ਨਹੀਂ ਹੈਗਾ ਵੀ ਨਾ ਉਹ ਹੋਵੇ ਹਨਾ। ਬਹੁਤ ਜ਼ਿਆਦਾ ਸੋਹਣਾ ਸੂਟ ਹੈਗਾ, ਦੇਖੋ। ਆਹ ਕਲਰ ਵੀ ਬਹੁਤ ਪਿਆਰਾ ਹੈ, ਰੈੱਡ, ਮਜੈਂਟਾ, ਸਾਰੇ ਕਲਰ ਹੀ ਬਹੁਤ ਜ਼ਿਆਦਾ ਸੋਹਣੇ ਨੇਗੇ। ਸੂਟ ਤੁਸੀਂ ਦੇਖ ਸਕਦੇ ਹੋ, ਪਰ ਇਹ ਜਿਹੜੇ ਸੂਟ ਨੇਗੇ ਹਨਾ, ਚਲੋ ਭੈਣਾਂ ਨੇ ਲੈ ਤਾਂ ਲਏ ਮੈਚਿੰਗ ਹਨਾ, ਪਰ ਜਿਹੜੇ ਸੂਟ ਨੇਗੇ ਇਹ ਆਲ ਓਵਰ ਹੀ ਸੋਹਣੇ ਲੱਗਣਗੇ। ਸਾਢੇ ਸਤਾਈ ਸੌ ਪ੍ਰਾਈਸ ਦਾ, ਟੀਸਟਾ ਬ੍ਰਾਂਡ ਰਹੇਗਾ। ਇਹ ਵਾਲੀ ਹੈਗੀ ਆ ਜੀ ਆਪਣੇ ਕੋਲੇ ਸ਼ਰਟ ਰਹਿ ਗਈ ਮੈਨੂੰ ਲੱਗਦਾ ਕੱਲੀ। ਲਓ ਜੀ, ਜੇ ਕਿਸੇ ਭੈਣ ਨੇ ਇਹ ਵਾਲੀ ਸ਼ਰਟ ਲੈਣੀ ਹੋਵੇ ਤਾਂ ਤੁਸੀਂ ਲੈ ਸਕਦੇ ਹੋਗੇ। ਲਓ ਜੀ, ਪ੍ਰਾਈਸ ਰਹੇਗਾ ਜੀ ਸਾਢੇ ਪੰਦਰਾਂ ਸੌ ਕੱਲੀ ਸ਼ਰਟ ਦਾ। ਬਹੁਤ ਜ਼ਿਆਦਾ ਬਨਾਰਸੀ, ਫੁੱਲ ਪਿਓਰ ਬਨਾਰਸੀ ਸ਼ਰਟ ਹੈਗੀ। ਚਨੌਨ ਸਿਲਕ ਦੇ ਉੱਪਰ ਇਹ ਜਿਹੜੀ ਸ਼ਰਟ ਹੈਗੀ ਬਣੀ ਹੋਈ ਹੈਗੀ। ਸਾਢੇ ਪੰਦਰਾਂ ਸੌ ਪ੍ਰਾਈਸ ਰਹੇਗਾ। ਚਨੌਨ ਸਿਲਕ ਹੈ, ਬਹੁਤ ਜ਼ਿਆਦਾ ਸੋਹਣਾ ਲਾਈਟ ਵੇਟ ਫੈਬਰਿਕ ਹੈਗਾ। ਦੁਪੱਟਾ ਕਿਸੇ ਨਾਲ ਵੀ ਨਹੀਂ ਹੈਗਾ। ਮੈਂ ਵੀਡੀਓ ਦੇ ਵਿੱਚ ਤੁਹਾਨੂੰ ਕਲੀਅਰ ਕਰਦਾ ਵੀ ਦੁਪੱਟੇ ਹੈਗੇ ਨੇ ਕਿ ਨਹੀਂ ਹੈਗੇ। ਦੁਪੱਟਾ ਕਿਸੇ ਨਾਲ ਵੀ ਨਹੀਂ ਹੈਗਾ ਹਨਾ। ਕਈ ਭੈਣਾਂ ਨੂੰ ਤਾਂ ਇਹ ਪਤਾ ਹੀ ਨਹੀਂ ਲੱਗਦਾ, ਪਰ ਮੈਂ ਜੇ ਦੁਪੱਟਾ ਹੋਊਗਾ ਮੈਂ ਤੁਹਾਨੂੰ ਦਿਖਾਊਂਗੀ। ਜਿੱਦਾਂ ਕਿ ਬਲੈਕ ਸੂਟ ਦਾ ਦੁਪੱਟਾ ਸੀਗਾ, ਮੈਂ ਤੁਹਾਨੂੰ ਸ਼ੋਅ ਕੀਤਾ ਵੀ ਇਹਦਾ ਦੁਪੱਟਾ ਹੈਗਾ ਸੀ, ਪਰ ਜਿਹਦਾ ਹੁਣ ਦੁਪੱਟਾ ਹੀ ਨਹੀਂ ਹੈਗਾ ਨਾ, ਹੁਣ ਜਿਵੇਂ ਮੈਂ ਸੂਟ ਪਾਏ ਨੇ ਸਾਰਾ ਸਾਰੇ ਬਿਨਾਂ ਦੁਪੱਟੇ ਤੋਂ ਨੇ, ਇਹਨਾਂ ਨਾਲ ਕੋਈ ਵੀ ਦੁਪੱਟਾ ਨਹੀਂ ਹੈਗਾ, ਤਾਂ ਫਿਰ ਜਿਹੜਾ ਦੁਪੱਟੇ ਦਾ ਫੈਬਰਿਕ ਆ ਉਹ ਤੁਹਾਨੂੰ ਅਲੱਗ ਤੋਂ ਲੈਣਾ ਪਊਗਾ। ਤੁਸੀਂ ਕਿਸੇ ਵੀ ਤਰ੍ਹਾਂ ਦਾ ਫੈਬਰਿਕ ਆ ਲੈ ਸਕਦੇ ਹੋ। ਜਿਹੜਾ ਮੇਰੇ ਸੂਟ ਪਾਇਆ ਹੋਇਆ, ਭੈਣਾਂ ਨੇ ਕਾਫੀ ਆਰਡਰ ਦਿੱਤੇ ਨੇ ਇਹ ਸੂਟ ਤੇ, ਸੇਮ ਸੂਟ ਕਹਿੰਦੇ ਸਾਡੇ ਰੈਡੀ ਕਰਕੇ ਦੇ ਦਿਓ, ਆਪਾਂ ਬਣਾਵਾਂਗੇ ਹੁਣ ਭੈਣਾਂ ਦੇ ਸੂਟ। ਆਰੀ ਪਲੱਸ ਪਫ ਦਾ ਇਹਦੇ ਉੱਤੇ ਕੰਮ ਹੋਇਆ ਹੋਇਆ, ਬਹੁਤ ਜ਼ਿਆਦਾ ਸੋਹਣਾ ਹੈਵੀ ਸੂਟ ਹੈਗਾ, ਵਰਕ ਹੋਇਆ ਹੋਇਆ ਹੈਗਾ, ਦੇਖੋ ਇਸ ਤਰ੍ਹਾਂ। ਉਹਨਾਂ ਨੇ ਵੀ ਸੇਮ ਹੀ ਕਲਰ ਰੱਖਿਆ ਹੈਗਾ ਪਰਪਲ, ਜਿੰਨੀਆਂ ਭੈਣਾਂ ਨੇ ਆਰਡਰ ਦਿੱਤੇ ਨੇਗੇ। ਤੇ ਤੁਸੀਂ ਵੀ ਜੇ ਇਹ ਸੂਟ ਦਾ ਆਰਡਰ ਦੇਣਾ ਚਾਹੁੰਦੇ ਹੋਗੇ, ਮਤਲਬ ਇਹਦੀ ਕਾਸਟ ਹੈ ਜਿਹੜੀ ਪਚਵੰਜਾ ਸੌ ਤੱਕ ਪੈ ਜਾਂਦੀ ਹੈਗੀ, ਕਿਉਂਕਿ ਇਹ ਖਾਦੀ ਸਿਲਕ ਦੇ ਉੱਪਰ ਹੈ ਜਿਹੜਾ ਸੂਟ ਮੇਰਾ ਰੈਡੀ ਹੋਇਆ ਹੋਇਆ ਹੈਗਾ, ਤੇ ਇਹਨੂੰ ਤੁਸੀਂ ਰੈਡੀ ਕਰਵਾ ਸਕਦੇ ਹੋਗੇ ਖਾਦੀ ਦੇ ਉੱਪਰ। ਜੇ ਤੁਸੀਂ ਘੱਟ ਮਤਲਬ ਪ੍ਰਾਈਸ ਦੇ ਵਿੱਚ ਰੈਡੀ ਕਰਵਾਉਣਾ ਹੈ ਤਾਂ ਤੁਸੀਂ ਅਤੇ ਕਰਵਾ ਲਓ, ਪਸ਼ਮੀਨੇ ਤੇ ਰੈਡੀ ਕਰਵਾ ਲਓ, ਤਾਂ ਇੱਕ ਹਜ਼ਾਰ ਪ੍ਰਾਈਸ ਹੈ ਜਿਹੜਾ ਘੱਟ ਜੂਗਾ। ਠੀਕ ਹੈ ਜੀ, ਤੁਸੀਂ ਇਹਦੇ ਨਾਲ ਦਾ ਸੇਮ ਸੂਟ ਹੈਗਾ ਜਿਹੜਾ ਪਸ਼ਮੀਨੇ ਦੇ ਉੱਪਰ ਵੀ ਰੈਡੀ ਕਰਵਾ ਸਕਦੇ ਹੋ, ਤੁਹਾਨੂੰ ਜ਼ਰੂਰੀ ਨਹੀਂ ਵੀ ਤੁਸੀਂ ਖਾਦੀ ਤੇ ਕਰਵਾਉਣਾ ਹੈਗਾ। ਪਰ ਜਿੰਨੇ ਪਰ ਮੈਨੂੰ ਆਰਡਰ ਆਏ ਨੇਗੇ ਉਹ ਮਤਲਬ ਆਏ ਨੇਗੇ ਸਾਰੇ ਸੇਮ ਖਾਦੀ ਤੇ ਆਏ ਨੇ, ਖਾਦੀ ਸਿਲਕ ਤੇ ਆਏ ਨੇਗੇ। ਸੋਹਣੇ ਲੱਗਦੇ ਨੇਗੇ, ਵਰਕ ਕੀਤੇ ਸੂਟ ਵੀ ਸੋਹਣੇ ਲੱਗਦੇ ਨੇ, ਪ੍ਰਿੰਟ ਵੀ ਮਿਕਸ ਅਪ ਜੇ ਸੂਟ ਨੇ ਜਿਹੜੇ ਸਾਰੇ ਸੋਹਣੇ ਲੱਗਦੇ ਨੇ। ਉਮੀਦ ਕਰਦੀ ਹਾਂ ਤੁਹਾਨੂੰ ਅੱਜ ਵਾਲੀ ਵੀਡੀਓ ਪਸੰਦ ਆਈ ਹੋਊਗੀ। ਅਗਲੀ ਵੀਡੀਓ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।